आइए, आपका स्वागत है आज के मुख्य समाचार में। वार के मुख्य समाचार।
ਭਾਈ ਬਰਜਿੰਦਰ ਸਿੰਘ ਪਰਵਾਨਾ ਜਦੋਂ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਗਏ ਤਾਂ ਉੱਥੇ ਸਕਰੀਨਾਂ ਤੇ ਚੱਲ ਰਹੀਆਂ ਭਗਵੰਤ ਮਾਨ ਸਰਕਾਰ ਤੇ ਪ੍ਰਧਾਨ ਮੰਤਰੀ ਮੋਦੀ ਦੀਆਂ ਤਸਵੀਰਾਂ ਦੇਖ ਕੇ ਗੁੱਸੇ ਵਿੱਚ ਆ ਗਏ ਕਿ ਜਿੱਥੇ ਪਹਿਲਾਂ ਸ੍ਰੀ ਦਰਬਾਰ ਸਾਹਿਬ ਤੋਂ ਲਾਈਵ ਗੁਰਬਾਣੀ ਕੀਰਤਨ ਚੱਲਦਾ ਹੁੰਦਾ ਸੀ, ਉੱਥੇ ਹੁਣ ਸਰਕਾਰ ਵੱਲੋਂ ਆਪਣੀਆਂ ਮਸ਼ਹੂਰੀਆਂ ਕਰਕੇ ਵੱਡਾ ਬਦਲਾਅ ਕੀਤਾ ਗਿਆ ਹੈ। ਤੇ ਬਰਜਿੰਦਰ ਸਿੰਘ ਪਰਵਾਨਾ ਨੇ ਸਰਕਾਰ ਤੇ ਭੜਾਸ ਕੱਢਦਿਆਂ ਸਿੱਖ ਸੰਗਤ ਨੂੰ ਵੱਡੀ ਅਪੀਲ ਕੀਤੀ ਹੈ ਤੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਗੱਲਬਾਤ।
भाइयों और बहनों, आइए, आपका स्वागत है आज के मुख्य समाचार में। वार के मुख्य समाचार हम आपको सुना रहे हैं श्री हरमंदर साहब दरबार साहब से। उधर ਮੇਰੇ ਪਿਛਲੇ ਪਾਸੇ ਲੱਗਾ ਹੈ ਬਦਲਾਵ, Punjab ਦਾ ਬਦਲਾਵ ਤੁਹਾਡੇ ਸਾਹਮਣੇ। ਜਿੱਥੇ ਕਦੇ ਚੌਵੀ ਘੰਟੇ ਕੀਰਤਨ ਚੱਲਦਾ ਹੁੰਦਾ ਸੀ, ਉਸ ਜਗ੍ਹਾ ਤੇ ਬਦਲਾਵ। ਇੱਧਰ ਵੀ ਪਾਸੇ ਦੇਖੋਗੇ, ਇੱਧਰ ਵੀ ਬਦਲਾਵ। ਸਕੂਲ ਆਫ ਐਮੀਨੈਂਸ ਕਿੰਨੇ ਬਣ ਗਏ ਨੇ ਤੇ ਉਸ ਤੋਂ ਬਾਅਦ ਭ੍ਰਿਸ਼ਟਾਚਾਰ ਮੁਕਤ Punjab 'ਚ ਤਿੰਨ ਸੌ ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਨਿਭਾਇਆ ਵਾਅਦਾ, ਮੈਡੀਕਲ ਸਿੱਖਿਆ ਦੇ ਵਿੱਚ ਸਤਵੰਜਾ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ। ਮਾਂ ਧਰਤ ਨੂੰ ਅੱਗ ਨਾ ਲਾਈਏ, ਨੇਕ ਪੁੱਤਰਾਂ ਦੇ ਹੋਇਆ। ਐਨੀ ਦਿਲ ਦੀ ਐਨੀ ਜਲਦੀ ਬਦਲ ਦਿੰਦੇ ਨੇ। ਆ Punjab ਦੇ ਉਨੱਤੀ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ। ਮੈਨੂੰ ਉਨੱਤੀ ਹਜ਼ਾਰ ਨੌਜਵਾਨ ਦਰਸ਼ਨ ਕਰਾਓ ਜੇ ਨੌਕਰੀਆਂ ਮਿਲੀਆਂ। ਕੋਈ ਕਦਾ ਕਮੈਂਟ ਹੀ ਕਰ ਦਿਓ ਜੇ ਨੌਕਰੀ ਮਿਲੀ ਹੈ। ਛਿਆਸੀ ਪਰਸੈਂਟ ਪਰਿਵਾਰਾਂ ਦਾ ਬਿਜਲੀ ਬਿੱਲ ਜ਼ੀਰੋ। ਹਾਂ, ਇਹ ਮੈਂ ਮੰਨ ਸਕਦਾ, ਇਸ ਗੱਲ ਨਾਲ ਆਪਾਂ ਐਗਰੀ ਹਾਂ, ਜੋ ਗੱਲ ਸਹੀ ਹੈ ਉਹਨੂੰ ਮੰਨਣਾ ਚਾਹੀਦਾ। ਲਓ ਜੀ, ਇਹ ਉਹ ਜਗ੍ਹਾ ਹੈ ਮੈਂ ਜਿਹੜੀ ਗੱਲ ਕਰ ਰਿਹਾ, ਜਿੱਥੇ ਲਗਾਤਾਰ ਹਰ ਜਸ ਕੀਰਤਨ ਚੱਲਦਾ ਸੀ। ਇਹ ਬਾਬਾ ਮਹਾਰਾਜਾ ਰਣਜੀਤ ਸਿੰਘ ਚੌਂਕ ਹੈ। ਔਰ ਜਦੋਂ ਇੱਥੇ ਬਦਲਾਵ ਦੀ ਗੱਲ ਹੋਈ, Punjab ਸਰਕਾਰ ਭਗਵੰਤ ਮਾਨ ਨੇ ਇੱਥੇ ਆਪਣੀਆਂ ਐਡਾਂ ਸ਼ੁਰੂ ਕੀਤੀਆਂ। ਚਲੋ ਇੱਕ ਅੱਧੀ ਮੋਦੀ ਦੀ ਵੀ ਚਲਾਈ ਹੋਈ ਹੈ, ਮੋਦੀ ਸਰਕਾਰ ਦੀ ਗਰੰਟੀ। ਉਸ ਤੋਂ ਬਾਅਦ ਸੰਗਤ ਨੇ ਪੈਸੇ ਇਕੱਠੇ ਕਰਕੇ, ਸੰਗਤ ਨੇ ਆਪਣੇ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਫਿਰ ਇੱਕ ਸਕਰੀਨ ਆ ਸਾਹਮਣੇ ਲਵਾਈ। ਆ ਲਓ ਜੀ, ਆ ਸਾਰਾ ਗੜੀ ਨਿਵਾਸ ਹੈ ਤੇ ਸਾਰਾ ਗੜੀ ਨਿਵਾਸ ਦੇ ਸਾਹਮਣੇ ਆ ਹੁਣ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਕੀਰਤਨ ਜਿਹੜਾ ਲਾਈਵ ਚੱਲ ਰਿਹਾ, ਸਿਰਫ ਇਸ ਜਗ੍ਹਾ ਤੇ ਦਰਸ਼ਨ ਹੁੰਦੇ ਨੇ, ਨਹੀਂ ਤਾਂ ਪਹਿਲਾਂ ਇਸ ਸਕਰੀਨ ਤੇ ਵੀ ਕੀਰਤਨ ਚੱਲਿਆ ਕਰਦਾ ਸੀ, ਜਿੱਥੇ ਅੱਜ ਭਗਵੰਤ ਮਾਨ ਦੀ ਐਡ ਤੁਹਾਨੂੰ ਨਜ਼ਰ ਆ ਰਹੀ ਹੈ। ਸੋ ਇਹ ਇੱਕ ਬਹੁਤ ਵੱਡਾ ਬਦਲਾਵ ਜਿਹੜਾ ਹੈ ਸਾਡੇ Punjab ਦੇ ਵਿੱਚ ਹੋਇਆ ਔਰ Punjab ਦੀ ਜਨਤਾ ਨੂੰ ਮੰਨਣਾ ਚਾਹੀਦਾ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਵੀ ਮੰਨਣਾ ਚਾਹੀਦਾ ਵੀ Punjab ਦੇ ਵਿੱਚ ਵਾਕਈ ਹੀ ਬਦਲਾਵ ਹੋਇਆ ਹੈ। ਜਿੱਥੇ ਗੁਰਬਾਣੀ ਦਾ ਕੀਰਤਨ ਚੱਲਦਾ ਸੀ, ਉੱਥੇ ਇਹਨਾਂ ਦੀ ਐਡਵਰਟਾਈਜ਼ਮੈਂਟ ਚੱਲ ਰਹੀ ਹੈ। ਇਹ ਇੱਕ ਬਹੁਤ ਵੱਡਾ ਬਦਲਾਵ ਨਜ਼ਰ ਆ ਰਿਹਾ ਹੈ। ਸੋ ਮੈਂ ਉਮੀਦ ਕਰਦਾ ਅਗਲੇ ਦੋ ਢਾਈ ਸਾਲਾਂ ਵਿੱਚ ਇਹ ਬਦਲਾਵ ਇਸੇ ਤਰ੍ਹਾਂ ਨਿਰੰਤਰ ਜਿਹੜਾ ਹੈ ਉਹ ਜਾਰੀ ਰਹੇਗਾ। ਤੇ ਇੱਕ ਬੇਨਤੀ ਹੋਰ, ਮੈਂ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂ, ਜਿੱਥੇ ਇਹਨਾਂ ਨੇ ਲਾਈਆਂ ਨੇ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਲਾਈ ਹੈ, ਮੈਂ ਉੱਥੇ ਬੇਨਤੀ ਕਰਾਂਗਾ ਸੰਗਤ ਨੂੰ, ਸੰਗਤ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇੱਥੇ ਹੋਰ ਵੱਡੀਆਂ ਵੱਡੀਆਂ ਜਿਹੜੀਆਂ ਨੇ ਇਹ ਸਕਰੀਨਸ ਨੇ, ਸੰਗਤ ਆਪਣੇ ਸਹਿਯੋਗ ਨਾਲ, ਆਪਣੇ ਦਸਵੰਧ ਨਾਲ ਇਹ ਲਗਵਾਵੇ, ਤਾਂ ਜੋ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆ ਪਖੰਡ, ਜਿਹਨੂੰ ਆਪਾਂ ਅੱਜ ਬਦਲਾਵ ਕਹਿ ਰਹੇ ਹਾਂ, ਆ ਕਿਸੇ ਨੂੰ ਨਜ਼ਰ ਨਾ ਆਵੇ। ਸੋ ਇਹ ਇੱਕ ਬਦਲਾਅ ਹੈ ਸਾਡੇ Punjab ਦੀ ਧਰਤੀ ਤੇ ਜੋ ਪਿਛਲੇ ਕਈ ਸਾਲਾਂ ਤੋਂ ਵੇਖਣ ਨੂੰ ਨਹੀਂ ਮਿਲਿਆ, ਪਰ ਆਮ ਆਦਮੀ ਸਰਕਾਰ ਨੇ ਉਹ ਕਰ ਵਿਖਾਇਆ, ਆਪਣਾ ਵਾਅਦਾ ਪੂਰਾ ਕਰਕੇ ਵਿਖਾਇਆ। ਸੋ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।